ਲਗਾਤਾਰ ਭਾਰੀ ਬਰਸਾਤ ਕਰਕੇ ਧਾਰੀਵਾਲ ਵਿੱਚ ਲੱਗੀਆਂ ਟਰੱਕਾਂ ਦੀਆਂ ਲਾਈਨਾਂ, ਲੋਕ ਹੋ ਰਹੇ ਪਰੇਸ਼ਾਨ। ਪਹਾੜੀ ਅਤੇ ਮੈਦਾਨੀ ਇਲਾਕਿਆਂ ਦੇ ਵਿੱਚ ਲਗਾਤਾਰ ਹੋ ਰਹੀ ਭਾਰੀ ਬਰਸਾਤ ਕਾਰਨ ਅ, ਪੰਜਾਬ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ। ਮੇਨ ਹਾਈਵੇ ਬੰਦ ਹੋਣ ਕਰਕੇ ਜੰਮੂ ਕਸ਼ਮੀਰ ਜਾਣ ਵਾਲੇ ਟਰੱਕ ਡਰਾਈਵਰ ਰਸਤੇ ਦੇ ਵਿੱਚ ਰੁਕਣ ਲਈ ਮਜਬੂਰ ਹੋ ਰਹੇ ਹਨ। ਲਗਾਤਾਰ ਹੋ ਰਹੀ ਬਰਸਾਤ ਨੇ ਜਨ ਜੀਵਨ ਠੱਪ ਕਰ ਦਿੱਤਾ ਹੈ। ਧਾਰੀਵਾਲ ਤੋਂ ਲਵਲੀ ਨਾਗੀ, ਗੁਰਬਚਨ ਸਿੰਘ ਬਮਰਾਹ ਦੀ ਰਿਪੋਰਟ, ਪੀਐਨਟੀ ਨਿਊਜ਼, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਬਾਬਾ ਜੀ, ਦੱਸ ਦਿਓ, ਅੱਜ ਜੋ ਅ, ਕਾਫੀ ਦਿਨਾਂ ਤੋਂ ਜਿਹੜੀ ਬਰਸਾਤ ਹੋ ਰਹੀ ਹੈ, ਉਹਦੇ ਕਰਕੇ ਜਿਹੜੀਆਂ ਗੱਡੀਆਂ ਧਾਰੀਵਾਲ ਨਹਿਰ ਦੇ ਪੁਲ ਦੇ ਉੱਪਰ ਬਾਈਪਾਸ ਤੇ ਰੁਕੀਆਂ ਵਾ, ਤੇ ਤੁਹਾਡੇ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਜਾ ਰਿਹਾ ਜੋ ਸੰਗਤਾਂ ਦੇ ਲੰਗਰ ਲਗਾਇਆ ਜਾ ਰਿਹਾ। ਦੱਸ ਦਿਓ ਆਪਣਾ ਨਾਮ ਤੇ ਕਿੱਥੋਂ ਆਏ ਜੇ ਤੇ ਕਿ-
ਅਸੀਂ ਅਸੀਂ ਜੀ ਬੁਰ ਸਾਹਿਬ ਤੋਂ ਆਏ ਆ।
ਹਾਂ, ਬੋਲੋ।
ਬਾਬਾ ਜੋਗਾ ਸਿੰਘ ਸੇਵਾ ਕਰ ਰਿਹਾ ਹੈ, ਕਾਰ ਸੇਵਾ ਵਾਲੇ। ਤੇ ਇਹ ਕਰਕੇ ਵੀ ਹੜ੍ਹਾਂ ਦੇ ਪ੍ਰਭਾਵ ਕਰਕੇ ਗੱਡੀਆਂ ਬਹੁਤ ਰੁਕ ਗਈਆਂ, ਬਹੁਤ ਨੁਕਸਾਨ ਹੋਇਆ, ਤੇ ਬਾਬਾ ਜੋਗਾ ਸਿੰਘ ਸੇਵਾ ਕਰ ਰਿਹਾ ਵਾ, ਕਾਰ ਸੇਵਾ।
ਬਾਬਾ, ਕਿੰਨੇ ਦਿਨਾਂ ਤੋਂ ਚੱਲ ਰਹੀ ਸੇਵਾ?
ਇਹ ਦੋ ਕੁ ਦਿਨ ਹੋ ਗਏ ਜੀ, ਦੋ ਤਿੰਨ ਦਿਨ।
ਤੇ ਨਿਰੰਤਰ ਸੇਵਾ ਇਹ ਜਾ- ਜਾਰੀ ਰਹੇਗੀ ਜਿੰਨੀ ਚਿਰ ਗੱਡੀਆਂ ਰੁਕੀਆਂ ਰਹਿਣਗੀਆਂ?
ਇਹ ਸਾਡੀ ਸੇਵਾ ਸਾਨੂੰ ਤੇ ਬੜਾ ਚਿਰ, ਪੰਦਰਾਂ ਵੀਹ ਸਾਲ ਹੋ ਗਏ ਸੇਵਾ ਕਰ, ਵੀਹ ਸਾਲ ਹੋ ਗਏ ਜੀ। ਹਾਂ ਹਾਂ ਹੁਣ ਬਾਬਾ ਮੌਕਾ ਤੇ ਬਾਬਾ ਜੋਗਾ ਹੈ ਸੇਵਾ ਕਰਾ ਰਿਹਾ।
ਹਾਂਜੀ ਭਾਜੀ, ਦੱਸ ਦਿਓ ਜੋ ਅੱਜ ਅ, ਚਾਰ ਪੰਜ ਦਿਨਾਂ ਤੋਂ ਜਿਹੜੀ ਬਾਰਿਸ਼ ਹੋ ਰਹੀ ਹੈ, ਉਹਦੇ ਸੰਬੰਧ ਵਿੱਚ ਜਿਹੜੇ ਤੁਹਾਡੀਆਂ ਗੱਡੀਆਂ ਟਰਾਂਸਪੋਰਟ ਦਾ ਜੋ ਵੀ ਮਾਲ ਅੱਗੇ ਸ਼੍ਰੀਨਗਰ ਜੰਮੂ ਜਾ ਰਿਹਾ ਸੀ, ਤੇ ਉਹ ਜਿਹੜੀ ਆ ਇੱਥੇ ਰਸਤੇ 'ਚ ਰੋਕੀਆਂ ਗਈਆਂ, ਉਹਦੇ ਸੰਬੰਧ 'ਚ ਕਿਹੜੀਆਂ ਕਿਹੜੀਆਂ ਤੁਹਾਨੂੰ ਮੁਸ਼ਕਲਾਂ ਆ ਰਹੀਆਂ, ਉਹਦੇ ਸੰਬੰਧ 'ਚ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁਸ਼ਕਲਾਂ ਵੀਰ ਜੀ ਇਹ ਆਉਣ ਡਈਆਂ ਵੀ ਵਪਾਰੀ ਨੂੰ ਲਾਉਣ ਦੇ ਫੋਨ ਤੇ ਵਪਾਰੀ ਬਸ ਬਹਾਨੇ ਮਾਰੀ ਜਾਂਦਾ, ਹੁਣ ਖੁੱਲ ਜਾਣਾ, ਕੱਲ ਨੂੰ ਖੁੱਲ ਜਾਣਾ, ਦਸ ਮਿੰਟ ਖੁੱਲ ਜਾਣਾ, ਘੰਟੇ ਖੁੱਲ ਜਾਣਾ। ਹੁਣ ਮੈਂ ਕੱਚੇ ਮਾਲ ਭਰਿਆ, ਕਈ ਗੱਡੀਆਂ ਨੇ ਕੇਲਾ ਭਰਿਆ ਵਾ, ਕਈਆਂ ਨੇ ਟਮਾਟਰ ਭਰੇ ਆ, ਕਈਆਂ ਨੇ ਪਿਆਜ਼ ਭਰਿਆ, ਕੋਈ ਪਪੀਤਾ ਭਰਿਆ ਵਾ, ਕ- ਕੱਚੇ ਪਦਾਰਥ ਬਹੁਤ, ਨਿੰਬੂ ਵਾਲੀਆਂ ਗੱਡੀਆਂ ਬਥੇਰੀਆਂ ਵਾ। ਤੇ ਇਹਦਾ ਕਰਕੇ ਵਪਾਰੀ ਝੂਠ ਤੇ ਝੂਠ ਮਾਰੀ ਜਾਂਦੇ ਤੇ ਬਾਅਦ ਚ ਸਾਨੂੰ ਤਾਂ ਨਾ ਭਾੜੇ ਨੂੰ ਤੰਗ ਕਰਨਗੇ। ਤੇ ਅਸੀਂ ਉਹਨਾਂ ਨੂੰ ਕਹਿਣ ਦੇ ਵੀ ਭਾਜੀ, ਮਾਲ ਇੱਥੇ ਪੰਜਾਬ 'ਚ ਕਿਤੇ ਨਾ ਕਿਤੇ ਦੂਸਰੀਆਂ ਮੰਡੀਆਂ ਦੇ ਵਿੱਚ ਸ਼ਿਫਟ ਕਰਕੇ ਮਾਲ ਲਵਾ ਦਿਓ ਤੁਸੀਂ। ਹਾਂਜੀ, ਹੁਣ ਖੁੱਲ ਜਾਣਾ, ਪਤਾ ਉਹ ਬਹਾਨੇ ਮਾਰੀ ਜਾਂਦੇ ਸਾਨੂੰ। ਇਹ ਮੁਸ਼ਕਲ ਆਉਣ ਡਈ ਆ ਵੀ ਬਾਅਦ 'ਚ ਸਾਨੂੰ ਭਾੜੇ ਨੂੰ ਤੰਗ ਕਰਨ, ਤਾਂ ਕਰਕੇ ਅਸੀਂ ਕਹਿਣ ਦੇ ਵੀ ਮਾਲ ਲਵਾ ਲਓ ਆਪਣਾ ਸੇਵ।
ਇਹ ਗੱਡੀਆਂ ਜਿਹੜੀਆਂ ਤੁਹਾਡੀਆਂ ਆਪਣੀਆਂ ਕਿ ਤੁਸੀਂ ਡਰਾਈਵਰੀ ਤੌਰ ਤੇ ਕੰਮ ਕਰਦੇ ਜੇ?
ਨਹੀਂ, ਆਪਣੀਆਂ ਭਾਜੀ ਗੱਡੀਆਂ, ਖੁਦ ਦੀਆਂ ਗੱਡੀਆਂ ਆਪਣੀਆਂ।
ਗੱਡੀਆਂ ਤੁਹਾਡੀਆਂ ਆਪਣੀਆਂ, ਤੇ ਜਿਹੜਾ ਮਾਲ ਆ, ਜਿਵੇਂ ਮੰਨ ਲਓ ਕਿਸੇ ਕਾਰਨ ਉਹ ਖਰਾਬ ਹੋ ਜਾਂਦਾ, ਮੰਨ ਲਓ ਦੋ ਚਾਰ ਦਿਨ ਰੱਬ ਨਾ ਕਰੇ, ਫੇਰ ਗੱਡੀਆਂ ਇੱਥੇ ਖਲੋਤੀਆਂ ਰਹਿੰਦੀਆਂ, ਤੇ ਜੇ ਮਾਲ ਖਰਾਬ ਹੋ ਜਾਂਦਾ ਤੇ ਉਹਦੇ ਬਾਰੇ ਵਪਾਰੀਆਂ ਨੂੰ ਜਾਂ ਹੋਰ ਵੀ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ?
ਉਹ ਤਾਂ ਹੈਗਾ ਭਾਜੀ, ਇਹਨਾਂ ਦਾ ਪਾਰਟੀ ਵਾਲੇ ਭਾੜਾ ਕੱਢਦੇ ਸਾਡਾ ਵੀ ਤੁਸੀਂ ਮਾਲ ਖਰਾਬ ਕਰ ਲੱਗਦਾ, ਤੇ ਉਹਦੇ ਵਿੱਚ ਸਾਡੀ ਤੇ ਕੋਈ ਗਲਤੀ ਹੈ ਨਹੀਂ ਆ। ਤੁਹਾਨੂੰ ਪਤਾ ਜੋ ਵੀ ਇਹਨਾਂ ਦਾ ਅਗਲੇ ਬੰਨੇ ਪਾਣੀ ਆਇਆ ਵਾ, ਸਾਰਿਆਂ ਨੂੰ ਪਤਾ ਵਾ। ਤੇ ਇਹ ਜਾਣ ਬੁੱਝ ਕੇ ਸਾਨੂੰ ਵੀ ਤੰਗ ਕਰਨ ਵੀ ਤੁਸੀਂ ਰ- ਪੰਜਾਬ ਦੇ ਵਿੱਚ ਇੰਨੀਆਂ ਮੰਡੀਆਂ ਵਾ, ਤੁਸੀਂ ਮਾਲ ਆਪਣਾ ਸ਼ਿਫਟ ਕਰਾ ਲਓ।
ਆ ਵੀ ਮਾਲ ਵੰਡੇ ਮਾਲ ਵੇਚਦੇ, ਹੋਰ ਕੀ ਆ। ਉਹ ਬਸ ਜਾਣ ਬੁੱਝ ਕੇ ਫੰਡ ਕਰਨ ਦੇ, ਉੱਥੇ ਇਹਨਾਂ ਨੂੰ ਬੈਨੀਫਿਟ ਜ਼ਿਆਦਾ ਹੁੰਦਾ ਵਾ, ਤਾਂ ਕਰਕੇ ਸਾਨੂੰ ਤੰਗ ਕਰਨ ਡਏ ਜੋ।
ਹੜ੍ਹਾਂ ਦੇ ਹਾਲਾਤਾਂ ਨੂੰ ਵੇਖਦੇ ਹੋਏ ਪ੍ਰਸ਼ਾਸਨ ਨੇ ਤੁਹਾਡੀ ਮਤਲਬ ਸੇਫਟੀ ਵਾਸਤੇ ਇਹ ਜਿਹੜਾ ਪ੍ਰਬੰਧ ਕੀਤਾ ਕਿ ਤੁਹਾਨੂੰ ਰਸਤੇ 'ਚ ਰੋਕਿਆ ਗਿਆ ਹੈ, ਤੇ ਇਹ ਪ੍ਰਸ਼ਾਸਨ ਨੂੰ ਕੀ ਮਤਲਬ ਕਹਿਣਾ ਚਾਹੋਗੇ ਤੁਸੀਂ?
ਨਹੀਂ, ਜਿਹੜੇ ਪ੍ਰਸ਼ਾਸਨ ਨੇ ਤੇ ਆਪਣੀ ਮਤਲਬ ਜਿਹੜਾ ਫਰਜ਼ ਆ ਉਹਦੇ ਨਿਭਾਉਣਾ ਨਾ, ਵੀ ਅਗਲੇ ਬੰਨੇ ਕਿਸੇ ਗੱਡੀ ਦਾ ਨੁਕਸਾਨ ਹੁੰਦਾ ਵਾ, ਉਹ ਫਿਰ ਦਿੱਕਤ ਪ੍ਰਸ਼ਾਸਨ ਨੂੰ ਆਉਂਦੀ ਆ। ਫਿਰ ਆਪਾਂ ਪ੍ਰਸ਼ਾਸਨ ਨੂੰ ਬੋਲਦੇ ਵੀ ਇਹਨਾਂ ਕਿਉਂ ਨਹੀਂ ਸੇਫਟੀ ਕੀਤੀ। ਉਹ ਤੇ ਚੱਲ ਵਧੀਆ ਕੀਤਾ ਵੀ ਉਹਨਾਂ ਲਾਈਨਾਂ ਲਵਾਈਆਂ, ਸਾਈਡ ਤੇ ਲਵਾਈਆਂ ਵਾ ਵੀ ਤੁਸੀਂ ਇਹਨਾਂ ਦਾ ਸੇਫ ਜੋ, ਉਹ ਤੁਹਾਨੂੰ ਕੋਈ ਤੰਗੀ ਨਹੀਂ ਹੈਗੀ। ਪ੍ਰਸ਼ਾਦਾ ਪਾਣੀ ਇੱਥੇ ਸਾਨੂੰ ਲੰਗਰ ਲੱਗੇ ਆ, ਪ੍ਰਸ਼ਾਦਾ ਪਾਣੀ ਮਿਲ ਰਿਹਾ ਸਾਨੂੰ, ਚਾਹ ਸਵੇਰੇ ਚਾਹ ਆ ਜਾਂਦੀ ਆ ਜੀ। ਸਾਨੂੰ ਕੋਈ ਇਹਦੀ ਕੋਈ ਪ੍ਰਸ਼ਾਦੇ ਪਾਣੀ ਦੀ ਕੋਈ ਦਿੱਕਤ ਨਹੀਂ ਹੈਗੀ। ਉਹ ਮਹਾਰਾਜ ਗੁਰੂ ਰਾਮਦਾਸ ਦੀ ਕਿਰਪਾ ਜੀ ਸਾਡੀ। ਤੇ ਬਾਕੀ ਮੁਸ਼ਕਲ ਇਹ ਆ ਵੀ ਸਾਡਾ ਮਾਲ ਇੱਥੇ ਪੰਜਾਬ 'ਚ ਸ਼ਿਫਟ ਕਰਵਾਇਆ ਜਾਵੇ ਤੇ ਸਾਨੂੰ ਉਹਨਾਂ ਦਾ ਸਾਡਾ ਕਿਰਾਇਆ ਦਿੱਤਾ ਜਾਵੇ ਜਿਹੜਾ ਬਣਦਾ ਵਾ। ਤੇ
ਅੱਜ ਅ, ਮਤਲਬ ਤੁਸੀਂ ਦੱਸੋ ਵੀ ਕਿਹੜੇ ਸ਼ਹਿਰ ਦੇ ਵਿੱਚ ਰੁਕੇ ਹੋ ਤੇ ਕਿਹੜੀਆਂ-ਕਿਹੜੀਆਂ ਸੰਸਥਾਵਾਂ ਜਾਂ ਕਿਹੜੇ-ਕਿਹੜੇ ਅਦਾਰੇ ਜਿਹੜੇ ਤੁਹਾਡੀ ਲੰਗਰ ਦੀ ਚਾਹ ਦੀ ਸੇਵਾ ਕਰਦੇ ਪਏ ਆ, ਤੇ ਉਸ ਤੋਂ ਬਾਅਦ ਇਹ ਦੱਸ ਦਿਓ ਵੀ ਡਰਾਈਵਰ ਅ, ਜਿਹੜੇ ਵੀਰ ਆ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਤੇ ਡਰਾਈਵਰ ਵੀ ਵੀਰਾਂ ਨੂੰ ਤੇ ਅਪੀਲ ਕਰਾਂ ਜਾਵੇ ਜਿਹੜੇ ਹੁਣ ਵੀ ਮਤਲਬ ਅਗਲੇ ਬੰਨੇ ਵਪਾਰੀਆਂ ਨੂੰ ਕਹਿਣ ਕਿ ਸਾਡਾ ਪੰਜਾਬ 'ਚ ਮਾਲ ਵੱਧ ਤੋਂ ਵੱਧ ਫੋਨ ਲਾਉਣਗੇ, ਸਾਰੇ ਲਾਉਣਗੇ ਤੇ ਫਿਰ ਹੀ ਉਹਨਾਂ ਦਾ ਪ੍ਰਭਾਵ ਪਊਗਾ। ਹੁਣ ਇਕੱਲੇ ਕਰ ਇਹਨਾਂ ਦਾ ਫਰਕ ਪੈਣਾ ਨਹੀਂ, ਉਹ ਸਾਰੇ ਲਾਉਣਗੇ ਵੀ ਭਾਈ ਤੁਸੀਂ ਪੰਜਾਬ 'ਚ ਆਪਣਾ ਮਾਲ ਸ਼ਿਫਟ ਕਰੋ, ਉਹਦਾ ਕਰਕੇ ਆ। ਤੇ ਜਿਹੜੇ ਲੰਗਰ ਆ, ਲੰਗਰ ਤੁਹਾਨੂੰ ਪਤਾ ਉਹ ਤਾਂ ਸਮਾਂ ਤਾਂ ਸਾਨੂੰ ਪਤਾ ਨਹੀਂ ਆ, ਪਰ ਬਾਬੇ ਸੇਵਾ ਕਰਨ ਦੇ ਇੱਥੇ ਬੋਰਡ ਲੱਗਾ ਸੀ, ਉਹ ਆਏ ਸੀ ਜਿਹੜੇ ਹੈਗੇ ਆ ਗੁਰੂ ਕੇ ਬਾਗ ਵਾਲੇ ਬਾਬੇ ਆਏ ਸੀ, ਉਹ ਕਰਨ ਦੇ ਇੱਕ ਸੇਵਤਾ ਹੋਰ ਸੀ ਜਿਹੜੇ ਪ੍ਰਸ਼ਾਦਾ ਸਾਨੂੰ ਸ਼ਾਮੀ ਖਵਾ ਕੇ ਗਈ, ਹੁਣ ਸਵੇਰੇ ਫਿਰ ਪ੍ਰਸ਼ਾਦਾ ਛਵਾ ਇਹ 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 ਹੈਗਾ ਜੀ- ਇਹ ਹੈਗੇ ਆ ਧਾਰੀਵਾਲ ਬਾਈਪਾਸ ਤੇ ਅਸੀਂ ਜੀ।
ਸ਼ਹਿਰ ਧਾਰੀਵਾਲ। ਸ਼ਹਿਰ ਧਾਰੀਵਾਲ। ਹਾਂਜੀ, ਠੀਕ ਹੈ, ਧੰਨਵਾਦ।
ਹਾਂਜੀ ਹਾਂਜੀ।
ਦੱਸ ਦਿਓ ਜੋ ਚਾਰ ਪੰਜ ਦਿਨ ਤੋਂ ਲਗਾਤਾਰ ਜਿਹੜੀ ਬਾਰਿਸ਼ ਹੋ ਰਹੀ ਹੈ, ਉਹਦੇ ਸੰਬੰਧ ਵਿੱਚ ਜਿਹੜੇ ਇਹ ਟਰੱਕ ਜਿਹੜੇ ਕਿ ਜੰਮੂ ਕਸ਼ਮੀਰ ਜਾ ਜਾ ਰਹੇ ਸੀ, ਸਾਰੇ ਧਾਰੀਵਾਲ ਬਾਈਪਾਸ ਤੇ ਰੁਕੇ ਗਏ, ਉਹਦੇ ਸੰਬੰਧ ਵਿੱਚ ਅੱਜ ਇਹ ਪਿੰਡ ਅਹ, ਕਿਹੜੇ ਪਿੰਡ ਨੇ ਜਿਹੜੀ ਅੱਜ ਚਾਹ ਦੀ ਲੰਗਰ ਦੀ ਸੇਵਾ ਕਰ ਰਹੇ ਹੋ, ਦੱਸ ਦਿਓ ਆਪਣਾ ਨਾਮ ਦੱਸ।
ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਿੰਡ ਰਣੀਏ ਵੱਲੋਂ ਮੁੰਡਿਆਂ ਦੇ ਉਪਰਾਲੇ ਨਾਲ ਇਹ ਲੰਗਰ ਲਗਾਇਆ ਗਿਆ ਹੈ, ਕਿਉਂਕਿ ਸਾਡੇ ਟਰੱਕ ਵੀਰ ਜੋ ਵੀ ਆ ਟਰੱਕ ਡਰਾਈਵਰ, ਉਹਨਾਂ ਵਾਸਤੇ ਇਹ ਲੰਗਰ ਲਗਾਇਆ ਗਿਆ ਹੈ।
ਇਹ ਕਿੰਨੇ ਦਿਨਾਂ ਤੋਂ ਲਾ ਰਹੇ ਲੰਗਰ?
ਇਹ ਲੰਗਰ ਅੱਜ ਸਵੇਰ ਤੋਂ ਸ਼ੁਰੂ ਕੀਤਾ ਹੈ ਜੀ ਤੇ ਜਿੰਨਾ ਚਿਰ ਚੱਲੇਗਾ ਉਨਾ ਚਿਰ ਚਲਾਵਾਂਗੇ ਜੀ।
ਇਹ ਫ੍ਰੀ ਆਫ ਕਾਸਟ ਆ ਸਾਰਾ?
ਹਾਂਜੀ, ਫ੍ਰੀ ਆਫ ਕੋਸਟ ਚੱਲ ਰਿਹਾ ਹੈ।
ਇਹ ਸਾਰੀ ਸੰਗਤ ਜਿਹੜੀ ਰਣੀਏ ਦੀ?
ਹਾਂਜੀ, ਰਣੀਏ ਦੇ ਸਮੂਹ ਮੈਂਬਰ ਹੈ ਜੀ।
ਇਹ ਲਗਾਤਾਰ ਜਿਹੜਾ ਜਿਹੜਾ ਜੇ ਇਹ ਮਤਲਬ ਟ੍ਰੈਫਿਕ ਜਾਮ ਰਹਿੰਦੀ, ਉਹਨਾਂ ਤੇ ਲਗਾਤਾਰ ਸੇਵਾ ਚੱਲੇਗੀ?
ਹਾਂਜੀ, ਲਗਾਤਾਰ ਚੱਲੇਗੀ ਜੀ।